ਬੰਗਾਲ ਗਿਆ, ਬੰਗਾਲ ਦੇ ਵਿੱਚ ਮੈਂ ਦੇਖਿਆ ਇੱਕ ਘਰ ਪਾਇਆ ਹੋਇਆ ਸੜਕ ਦੇ ਵਿਚਾਲੇ। ਉੱਥੇ ਬੰਗਾਲੀ ਮੁੰਡਾ ਸਾਡੇ ਨਾਲ ਸੀ, ਆਪਣੇ ਪੰਜਾਬ ਦਾ ਮੁੰਡਾ, ਕਲਕੱਤੇ ਰਹਿੰਦਾ, ਬੈਣੀਪਾਲ ਦਾ ਨਾਮ ਆ। ਬੈਣੀਪਾਲ, ਇਹ ਘਰ ਵਿਚਾਲੇ ਕਿਉਂ ਆ? ਉਹਨੇ ਦੋ ਬੰਗਾਲੀ ਲੋਕ ਖੜਾ ਲਏ। ਉਹ ਕਹਿੰਦਾ, ਬਾਈ ਇਹ ਵਿਚਾਲੇ ਘਰ ਕਿਉਂ ਪਾਇਆ ਹੋਇਆ? ਉਹ ਕਹਿੰਦਾ, ਸਾਡਾ ਇਹ 1940 ਦੇ ਵਿੱਚ ਇੱਕ ਚੈਟਰਜੀ ਘੋਸ਼ ਨਾਂ ਦਾ ਬੰਦਾ ਹੋਇਆ, ਇਹਨੇ ਉਸ ਸਮੇਂ ਨਾਟਕ ਲਿਖਿਆ, ਇਨਕਲਾਬੀ ਨਾਟਕ। ਇਹ ਉਹਦਾ ਘਰ ਹੀ ਸਾਂਭਿਆ ਹੋਇਆ। ਆਪਣੇ ਜਵਾਕਾਂ ਨੂੰ ਹਰ ਸਾਲ ਖੋਲ੍ਹ ਕੇ ਦਿਖਾਉਂਦੇ ਆ ਉਹਦੀਆਂ ਹੱਥ ਲਿਖਤਾਂ, ਉਹਦੀ ਧੋਤੀ ਵੀ ਪਈ ਹੈ, ਉਹਦੀ ਪੱਗ ਵੀ ਪਈ ਹੈ, ਉਹਦੇ ਕੁੜਤੇ ਵੀ ਪਏ ਹੈ, ਉਹਦੇ ਲਿਖ ਆਪਣੀਆਂ ਮੰਜੇ ਪੀੜ੍ਹੇ ਭਾਂਡੇ ਪਏ ਹੈ, ਇਹ ਸਾਂਭਿਆ ਹੋਇਆ। ਉਹਨਾਂ ਲੋਕਾਂ ਦੀ ਮੈਂ ਇੱਕ ਸਿਫਤ ਦੇਖੀ, ਉਹਨਾਂ ਲੋਕਾਂ ਦੀ ਮੈਂ ਇੱਕ ਉਹ ਕਿਵੇਂ ਕਦਰ ਕਰਦੇ ਆ, ਆਪਣੇ ਇਤਿਹਾਸ ਨੂੰ ਕਿਵੇਂ ਸਾਂਭਦੇ ਆ। ਉਹਨਾਂ ਨੇ ਜਿੰਨੇ ਉਹਨਾਂ ਦੇ ਫਰੀਡਮ ਫਾਈਟਰ ਨੇ, ਆਜ਼ਾਦੀ ਘੁਲਾਟੀਏ ਨੇ, ਉਹਨਾਂ ਦੇ ਬੁੱਤ ਲਾਏ ਆ, ਉਹਨਾਂ ਦੇ ਘਰ ਸਾਂਭੇ ਆ, ਉਹਨਾਂ ਲੇਖਕ ਨੇ, ਕਲਾਕਾਰ ਨੇ, ਉਹਨਾਂ ਨੂੰ ਸਾਂਭਿਆ ਹੋਇਆ। ਆਪਣੇ ਕੀ ਇੱਥੇ ਅਸੀਂ ਕੀ ਸਾਂਭਿਆ? ਅਸੀਂ ਆਉਣ ਵਾਲੀਆਂ ਨਸਲਾਂ ਨੂੰ ਕੀ ਦੱਸਾਂਗੇ ਕਿ ਕੱਚੀ ਗੜ੍ਹੀ ਜਿੱਥੇ ਕੱਲਾ ਕੱਲਾ ਸਿੰਘ ਸਵਾ ਸਵਾ ਲੱਖ ਨਾਲ ਭਿੜਿਆ, ਉਹ ਕਿੱਥੇ ਗਈ? ਕਿੱਥੇ ਗਏ ਉਹ ਬੁੰਗੇ ਜੋ ਸਿੱਖ ਮਿਸਲ ਦੀ ਨਿਸ਼ਾਨੀ ਸੀ? ਕਿੱਥੇ ਗਈਆਂ ਦਰਸ਼ਨੀ ਡਿਉਢੀਆਂ? ਕਿੱਥੇ ਗਏ ਠੰਡੇ ਬੁਰਜ? ਕਿੱਥੇ ਗਈ ਸਰਹੰਦ ਦੀ ਨੀਂਹ? ਕਿੱਥੇ ਗਈ ਦੀਵਾਨ ਟੋਡਰਮੱਲ ਦੀ ਹਵੇਲੀ? ਤੁਹਾਡਾ ਸਾਰਾ ਕੁਝ ਖਤਮ ਕੀਤਾ ਜਾ ਰਿਹਾ। ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਰਿਹਾ ਹੈ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ 2020 ਵਾਲੀ। ਇਹ ਸੈਮੀਨਾਰ ਕਰਾਇਆ ਪਟਿਆਲੇ, ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਲੋਕੋ ਸੰਭਲੋ, ਤੁਹਾਡੀ ਬੋਲੀ ਨੂੰ ਮਾਰ ਰਹੇ ਨੇ, ਤੁਹਾਡੇ ਇਤਿਹਾਸ ਨੂੰ ਮਾਰ ਰਹੇ ਨੇ। ਔਰ ਸਕੂਲ 'ਚ ਪੰਗਾ ਪਿਆ, ਮੈਂ 16 15 16 ਲੜ ਰਿਹਾ, 15 16 ਤੋਂ ਲੈ ਕੇ ਪੰਜਾਬੀ ਬੋਲੀ ਦੀ। ਮੇਰੀ ਕਿਹੜਾ ਕੱਲੇ ਦੀ ਆ ਬਾਈ? 16 ਪਰਚੇ ਹਲੇ ਵੀ ਚੱਲਦੇ ਆ ਬੋਲੀ ਦੇ। 6 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਫਰੀਦਕੋਟ ਵਾਲੀ, ਆਹੀ ਬੋਲੀ ਕਰਕੇ। ਉਹ ਜਿਹੜਾ ਜਗਾਉਂਦਾ ਫਿਰਦਾ ਲੋਕਾਂ ਨੂੰ, ਬੋਲੀ ਸਾਂਭ ਲਓ, ਬੋਲੀ ਮਰ ਚੱਲੀ। ਲੋਕ ਕਹਿੰਦੇ ਕਿਹੜੀ ਬੋਲੀ ਮਰ ਗਈ, ਐਵੇਂ ਰੌਲਾ ਪਾਉਂਦਾ। ਅਸੀਂ ਤਾਂ ਪੰਜਾਬੀ ਬੋਲਦੇ ਆ, ਸਾਡੇ ਜਵਾਕ ਵੀ ਪੰਜਾਬੀ ਬੋਲਦੇ ਆ। ਉਹ ਸਕੂਲ 'ਚ ਪੰਗਾ ਪਿਆ, ਪ੍ਰਿੰਸੀਪਲ ਨੂੰ ਤੁਸੀਂ ਦੇਖੀ ਹੋਣੀ ਆ ਮੇਰੀ ਵੀਡੀਓ, ਪੰਜਾਬੀ ਬੋਲਣੀ ਵੀ ਨਹੀਂ ਆਉਂਦੀ। ਦੂਜੇ ਦਿਨ ਉੱਥੇ ਪੁਲਿਸ ਮੈਨੂੰ ਚੱਕ ਕੇ ਲੈ ਗਈ। ਰਾਤ ਨੂੰ ਮੈਨੂੰ ਛੱਡਿਆ ਡੀਜੀਪੀ ਨੇ। ਉਹ ਕਹਿੰਦਾ ਬਈ ਸਕੂਲ 'ਚ ਨਹੀਂ ਵੜਨਾ। ਮੈਂ ਸਕੂਲ ਤਾਂ ਜਾਊਂਗਾ। ਕਹਿੰਦਾ ਕਿਉਂ? ਮੈਂ ਕਿਹਾ ਹੱਲ ਨਹੀਂ ਹੋਣਾ ਜਿਹੜਾ ਸਕੂਲ 'ਚ ਤਾਂ ਮੈਂ ਜਾਊਂਗਾ। ਕਹਿੰਦਾ ਅਸੀਂ ਹੱਲ ਕਰ ਦਾਂਗੇ, ਅਸੀਂ ਕਾਰਵਾਈ ਕਰਾਂਗੇ ਸਕੂਲ ਤੇ, ਤੁਸੀਂ ਦਰਖਾਸਤ ਦੇ ਦਿਓ। ਮੈਂ ਦੂਜੇ ਦਿਨ 15-20 ਮਾਪੇ ਇਕੱਠੇ ਕੀਤੇ, ਡੀਸੀ ਬਠਿੰਡੇ ਦੇ ਦਰਖਾਸਤ ਦੇ ਆਇਆ। ਉਹਨੇ ਡੀਓ ਦੀ ਡਿਊਟੀ ਲਾਤੀ, ਡੀਓ ਨੇ ਚਾਰ ਮੈਂਬਰੀ ਟੀਮ ਬਣਾਤੀ ਮਾਸਟਰਾਂ ਦੀ। 1200 ਜਵਾਕ ਪੜ੍ਹਦਾ ਸਰਵ ਹਿਤਕਾਰੀ ਸਕੂਲ ਦੇ ਵਿੱਚ ਰਾਮਪੁਰੇ, ਤੇ 12 ਬੰਦੇ ਨਹੀਂ ਬਿਆਨ ਲਿਖਾਉਣ ਆਏ ਉਹਨਾਂ ਕੋਲ।
ਇੰਨੀ ਕੁ ਸਮਝ ਹੈ ਸਾਡੀ। ਤੇ ਅਗਲੇ ਸਿੱਖਿਆ ਨੀਤੀ 'ਚ ਕੀ ਲੈ ਕੇ ਆਏ ਆ? ਇੱਕ ਦੇਸ਼ ਇੱਕ ਬੋਲੀ ਦੀ ਗੱਲ ਹੋ ਰਹੀ ਹੈ ਇੱਥੇ। ਉਹ ਉਹਨਾਂ ਨੇ ਲਾਜ਼ਮੀ ਕਰਤਾ ਸਿੱਖਿਆ ਨੀਤੀ 'ਚ ਵੀ ਜਿਹੜੀ ਸੰਸਕ੍ਰਿਤ ਹੈ, ਹਿੰਦੀ ਨਹੀਂ, ਹਿੰਦੀ ਤੋਂ ਵੀ ਅੱਗੇ ਵੀ ਜਿਹੜੀ ਸੰਸਕ੍ਰਿਤ ਹੈ ਉਹ ਲਾਜ਼ਮੀ ਵਿਸ਼ੇ ਦੇ ਤੌਰ ਤੇ ਤੁਹਾਨੂੰ ਪੜ੍ਹਾਈ ਜਾਊ ਤੁਹਾਡੇ ਜਵਾਕਾਂ ਨੂੰ। ਤੁਸੀਂ ਪੰਜਾਬੀ ਪੜ੍ਹਨੀ ਹੈ ਪੜ੍ਹੋ, ਨਹੀਂ ਪੜ੍ਹਨੀ ਨਾ ਪੜ੍ਹੋ। ਉਹਨਾਂ ਨੇ ਕੀ ਕੀਤਾ? NCERT ਦੀਆਂ ਕਿਤਾਬਾਂ ਦੇ ਵਿੱਚ ਤੁਹਾਡਾ ਇਤਿਹਾਸ, ਮੁਗਲ ਕਾਲ ਦਾ ਇਤਿਹਾਸ ਖਤਮ ਕਰਤਾ। ਤੁਸੀਂ ਕਹੋਗੇ ਵੀ ਮੁਗਲ ਕਾਲ ਦਾ ਇਤਿਹਾਸ ਖਤਮ ਕੀਤਾ, ਆਪਾਂ ਕੀ ਲੈਣਾ, ਸਾਡਾ ਤਾਂ ਨਹੀਂ ਕੀਤਾ। ਉਹ ਜੇ ਬਾਬਰ ਦਾ ਜ਼ਿਕਰ ਹੀ ਨਾ ਹੋਇਆ ਇਤਿਹਾਸ ਦੇ ਅੰਦਰ, ਤਾਂ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਪਾਤਸ਼ਾਹ ਦਾ ਜ਼ਿਕਰ ਕਿਵੇਂ ਹੋਊ? ਜੇ ਜਹਾਂਗੀਰ ਦਾ ਜ਼ਿਕਰ ਨਹੀਂ, ਉਹਨੇ ਕੈਦ ਕੀਤਾ ਛੇਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਉਹਦਾ ਜ਼ਿਕਰ ਕਿਵੇਂ ਹੋਊ? ਜੇ ਔਰੰਗਜ਼ੇਬ ਦਾ ਜ਼ਿਕਰ ਨਹੀਂ ਹੈਗਾ ਇਤਿਹਾਸ 'ਚ, ਉਹਨੂੰ ਜਫਰਨਾਮਾ ਕਿਹਨੇ ਲਿਖਿਆ, ਜੰਗਾਂ ਕਿਹਨੇ ਲੜੀਆਂ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਿਹਨੇ ਕੀਤਾ, ਜ਼ਿਕਰ ਕਿਵੇਂ ਹੋਊ? ਜੇ ਮੱਸੇ ਰੰਗੜ ਦਾ ਜ਼ਿਕਰ ਨਹੀਂ, ਉਹਦਾ ਸਿਰ ਵੱਢ ਕੇ ਲਿਆਉਣ ਵਾਲੇ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਜ਼ਿਕਰ ਕਿਵੇਂ ਹੋਊ? ਕਿਸੇ ਕੌਮ ਕੋਲੇ ਆਪਣੇ ਇਤਿਹਾਸ ਨੂੰ ਸਮਝਣ ਦੇ ਤਿੰਨ ਸਰੋਤ ਹੁੰਦੇ ਆ। ਪੀੜ੍ਹੀ ਦਰ ਪੀੜ੍ਹੀ ਅਸੀਂ ਪਿਓ ਦਾਦੇ ਪੜਦਾਦਿਆਂ ਤੋਂ, ਆਪਣੇ ਨਾਨੇ ਨਾਨੀਆਂ ਤੋਂ ਕਹਾਣੀਆਂ, ਕਿੱਸਿਆਂ ਰਾਹੀਂ, ਬਾਤਾਂ ਰਾਹੀਂ ਇਤਿਹਾਸ ਸੁਣਦੇ ਆ। ਕਵੀਸ਼ਰਾਂ ਤੋਂ ਸੁਣਦੇ ਰਹੇ ਅੱਗੇ ਸਾਡੇ ਬਜ਼ੁਰਗ। ਹੁਣ ਤਾਂ ਆਦਤ ਨਹੀਂ, ਕੋਈ ਕਵੀਸ਼ਰ ਲੱਗਿਆ ਹੋਵੇ ਘਰ ਨੂੰ ਭੱਜ ਜਾਂਦੇ ਆ, ਕੋਈ ਆਰਕੈਸਟਰਾ ਲੱਗੀ ਹੋਵੇ ਸਾਰਾ ਬੜ ਉੱਤੋਂ ਦੀ ਉਹ ਡਿੱਗਦੇ ਹੁੰਦੇ ਆ। ਉਹ ਅਸੀਂ ਆਪਣੇ ਬੱਚਿਆਂ ਨੂੰ ਦੱਸਣੋਂ ਹਟ ਗਏ ਪੀੜ੍ਹੀ ਦਰ ਪੀੜ੍ਹੀ ਵਾਲਾ। ਆ 13 ਤਰੀਕ ਲੰਘੀ ਹੈ, ਲੋਹੜੀ ਦੇ ਉੱਤੇ ਘਟਨਾਵਾਂ ਕੀ ਹੋਈਆਂ, ਲੋਹੜੀ ਕਿਹੜੇ ਇਤਿਹਾਸ ਨਾਲ ਜੁੜਿਆ ਹੋਇਆ ਤਿਉਹਾਰ ਆ?
ਹੱਥ ਦੇ ਵਿੱਚ
ਦੁੱਲਾ ਭੱਟੀ ਜਿਹੜਾ ਨਾਬਰੀ ਦਾ ਪ੍ਰਤੀਕ,
ਆ ਕੇ ਕਿੱਥੇ ਆ ਤੂੰ?
ਉਹ ਜੋਧਾ ਜੀ ਨੇ ਅਕਬਰ ਦੇ ਨਾਲ ਪੰਗਾ ਲਿਆ ਸੀ ਉਸ ਸਮੇਂ ਦੀ ਮੁਗਲ ਹਕੂਮਤ, ਜਿਹਦੇ ਹੁਕਮ ਨਾਲ ਪੱਤਾ ਨਹੀਂ ਝੂਲਦਾ, ਤੇ ਉਹਨੇ ਉਹਦੇ ਤਖਤ ਲਾਤੇ ਸੀਗੇ, ਉਹਦੀਆਂ ਬੇਗਮਾਂ ਬੰਨ੍ਹ ਲਈਆਂ ਸੀ। ਉਹ ਦੁੱਲਾ ਦੱਸਿਆ ਵੀ ਦੁੱਲਿਆਂ ਦੇ ਸੁੱਚਿਆਂ ਜੱਗਿਆਂ ਜਿਉਣਿਆਂ ਦੇ ਵਾਰਸ ਆਪਣੇ ਬੱਚਿਆਂ ਨੂੰ। ਪੁੱਛ ਓਏ 13 ਤਰੀਕ ਨੂੰ ਚੇਲਿਆਂ ਵਾਲੀ ਦਾ ਮੈਦਾਨ, ਦੂਜਾ ਸਿੱਖ ਐਂਗਲੋ ਯੁੱਧ ਲੜਿਆ ਜਾਂਦਾ ਹੈ, ਜਿਹੜੇ ਸਿੱਖਾਂ ਨੇ ਅੰਗਰੇਜ਼ਾਂ ਦੇ ਆਹੂ ਲਾਹੇ ਸੀ। ਦੱਸਿਆ ਸਾਹਿਬ ਸਿੰਘ ਧਾਰੀ ਕੌਣ ਸੀ, ਕੌਣ ਜੱਸਾ ਸਿੰਘ ਆਹਲੂਵਾਲੀਆ? ਨਹੀਂ, ਸਾਨੂੰ ਕੀ ਮਤਲਬ, ਆਪਾਂ ਕੀ ਲੈਣਾ। ਹੱਥ ਨੇ ਲਾਇਆ ਪਊਆ ਆਦੀਆ ਘਰ ਦੀ ਦਾ, 15 ਖਾਧੀਆਂ ਰੋਟੀਆਂ ਬਹਿ ਗਏ ਜੀ। ਤੜਕੇ ਉੱਠ ਕੇ ਇੱਥੇ ਖੁੰਡ ਤੇ ਆਏ, ਗੱਲਾਂ ਗੁੱਲਾਂ ਮਾਰ ਲਈਆਂ, ਤੇ ਰੈਲੀ 'ਚ ਵਗ ਗਏ, ਕੋਈ ਜਿੰਦਾਬਾਦ ਮੁਰਦਾਬਾਦ ਕਰ ਗਏ। ਉਹ ਇਤਿਹਾਸ ਤੁਹਾਡਾ ਤੁਸੀਂ ਦੱਸਣੋਂ ਹਟ ਗਏ ਆਪਣੇ ਬੱਚਿਆਂ ਨੂੰ। ਤੁਹਾਡਾ ਨਿਸ਼ਾਨੀਆਂ ਮਿਟਾ ਦਿੱਤੀਆਂ ਗਈਆਂ, ਤੁਹਾਡੀਆਂ ਕਿਤਾਬਾਂ ਦੇ ਵਿੱਚ ਬਦਲਿਆ ਜਾ ਰਿਹਾ। 12ਵੀਂ ਦੀ ਇਤਿਹਾਸ ਦੀ ਕਿਤਾਬ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਆਪਣੇ ਬੱਚਿਆਂ ਨੂੰ ਛੱਡ ਕੇ ਭੱਜ ਗਿਆ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਉਹਦਾ ਦਿਮਾਗੀ ਸੰਤੁਲਨ ਵਿਗੜ ਗਿਆ ਸੀ। ਇਹ ਪੜ੍ਹਾ ਰਹੇ ਆ ਤੁਹਾਡੇ ਇਤਿਹਾਸ ਦੇ ਅੰਦਰ। 328 ਸਰੂਪ ਗਾਇਬ ਹੋਏ ਅੰਮ੍ਰਿਤਸਰੋਂ, ਕਿੱਥੇ ਗਏ ਬਈ? ਉਹ ਜਿਹੜੀ ਮਰਜ਼ੀ ਗੜਬੜ ਕਰਕੇ ਰੱਖ ਦੇਣਗੇ। ਕਿੰਨੇ ਕੁ ਲੋਕ ਨੇ ਦੁਨੀਆ ਦੇ ਅੰਦਰ ਜਿਨ੍ਹਾਂ ਨੂੰ ਮੂੰਹ ਜ਼ਬਾਨੀ ਕੰਠ ਹੈ ਗੁਰਬਾਣੀ, ਜਿਨ੍ਹਾਂ ਨੂੰ ਕੰਠ ਹੈ, ਜਿਨ੍ਹਾਂ ਨੂੰ ਜ਼ਿਆਦਾ ਪਤਾ ਹੈ, ਉਹਨਾਂ ਨੂੰ ਖਰੀਦ ਲੈਣਗੇ, ਨਾ ਖਰੀਦੇਗੇ ਮਰਵਾ ਦੇਣਗੇ। ਐਡੀਆਂ ਵੱਡੀਆਂ ਗੜਬੜਾਂ ਸਾਜ਼ਿਸ਼ਾਂ ਤੁਹਾਡੇ ਨਾਲ ਚੱਲ ਰਹੀਆਂ ਨੇ, ਜਾ ਰਹੀਆਂ ਨੇ, ਆਪਾਂ ਘੂਕ ਸੁੱਤੇ ਪਏ ਹਾਂ ਘਰਾਂ 'ਚ। ਹਕੂਮਤਾਂ ਲਈ ਹਮੇਸ਼ਾ ਉਹ ਬੰਦਾ ਰੜਕਦਾ ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਗਾਉਂਦਾ। ਇੱਥੇ AK-47 ਵਾਲਾ ਬੰਦਾ ਖਤਰਨਾਕ ਨਹੀਂ ਹੁੰਦਾ, ਉਹਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦੇਣਗੇ। ਇੱਥੇ ਖਤਰਨਾਕ ਹੁੰਦਾ ਲੋਕਾਂ ਨੂੰ ਜਗਾਉਂਦਾ, ਲਾਮਬੰਦ ਕਰਕੇ ਸੰਘਰਸ਼ਾਂ ਦੇ ਰਾਹ ਤੋਰਦਾ। ਮੂਸੇ ਵਾਲਾ ਮਰਿਆ, ਅਸੀਂ ਬੰਗਾਲ ਦੇ ਸਕੂਲ 'ਚ ਗਏ, ਸੱਤਵੀਂ 'ਚ ਪੜ੍ਹਦੇ ਬੰਗਾਲੀ ਜਵਾਕ ਕਹਿੰਦੇ ਆ ਅਸੀਂ ਮੂਸੇ ਵਾਲਾ ਸੁਣਦੇ ਆ। ਇੰਗਲੈਂਡ ਦਾ ਜੰਮਿਆ ਕੋਈ ਜਵਾਕ ਪੰਜਾਬੀ, ਕੋਈ ਕੈਨੇਡਾ ਅਮਰੀਕਾ ਦਾ ਜੰਮਿਆ ਪੰਜਾਬੀ ਜਵਾਕ ਮੂਸੇ ਵਾਲੇ ਦੀ ਸਮਾਧ ਤੇ ਆਉਂਦਾ, ਉਹਦੇ ਮਾਪੇ ਕਹਿੰਦੇ ਆ ਸਾਡਾ ਪੁੱਤ ਸਾਡੀ ਧੀ ਮੂਸੇ ਨੂੰ ਦੇਖ ਕੇ ਪੰਜਾਬੀ ਪੜ੍ਹਨੀ ਲਿਖਣੀ ਬੋਲਣੀ ਸਿੱਖੇ ਆ, ਪੱਗ ਬੰਨ੍ਹਣੀ ਸਾਡੇ ਜਵਾਕ ਮੂਸੇ ਨੂੰ ਦੇਖ ਕੇ ਸਿੱਖੇ ਆ। 20 ਮੁੰਡੇ ਇੱਕ ਦਿਨ ਕੈਨੇਡਾ ਤੋਂ ਮੇਰੇ ਨਾਲ ਵੀਡੀਓ ਕਾਲ ਤੇ ਜੁੜ ਗਏ, ਕਹਿੰਦੇ ਬਾਈ ਇੰਨਾ ਮੂਸੇ ਨੇ ਸਾਨੂੰ ਧਰਤੀ ਨਾਲ ਜੋੜ ਲਿਆ ਸੀ, ਖਿੱਚ ਲਿਆ ਸੀ, ਜੀ ਕਰਦਾ ਸੀ ਉਹ ਜਦੋਂ ਉਹ ਟਰੈਕਟਰ ਲੈ ਕੇ ਫਿਰਦਾ ਸੀ ਖੇਤਾਂ 'ਚ ਹਲ ਵਾਹੁੰਦਾ, ਟਰਾਲੀ ਬੈਕ ਕਰਦਾ, ਸੁਹਾਗਾ ਮਾਰੀ ਜਾਂਦਾ, ਜੀ ਕਰਦਾ ਸੀ ਜਾ ਕੇ ਪੰਜਾਬ ਖੇਤੀ ਕਰਨੀ। ਉਹ ਕਿੱਦਾਂ ਅਸਰ ਕਰ ਰਿਹਾ ਸਾਡੀ ਜਵਾਨੀ ਸਾਡੇ ਜਵਾਕਾਂ ਤੇ। ਏਜੰਸੀਆਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਆਪਣੇ ਲੋਕਾਂ ਨੂੰ ਜਗਾ ਰਿਹਾ, ਇਹ ਬੰਦਾ ਆਪਣੇ ਲੋਕਾਂ 'ਚ ਲਹਿਰ ਚਿਣਗ ਪੈਦਾ ਕਰ ਰਿਹਾ। ਜਿੱਥੇ ਮੂਸੇ ਦੀ ਲਾਸ਼ ਘਰੇ ਪਈ ਸੀ, ਉੱਥੇ ਮੈਂ ਗੱਲ ਕਹੀ ਸੀ ਕਿ ਇਹ ਕੋਈ ਗੈਂਗਵਾਰ ਦਾ ਕੀਤਾ ਹੋਇਆ ਕਤਲ ਨਹੀਂ, ਏਜੰਸੀਆਂ ਦਾ, ਸਟੇਟ ਦਾ ਕਰਾਇਆ ਹੋਇਆ ਕਤਲ ਆ। AK-47 ਦਾ ਆਉਣਾ, ਸੋਹੇ ਜਿਹੇ ਬੰਦੇ ਹਮੇਸ਼ਾ ਮਰਵਾ ਦਿੱਤੇ ਜਾਂਦੇ। ਜਿਉਂਦੇ ਜੀ ਅਸੀਂ ਬੰਦੇ ਨੂੰ ਤਰ੍ਹਾਂ ਤਰ੍ਹਾਂ ਦੇ ਟੈਗ ਦੇ ਦਿੰਦੇ ਆ, ਏਜੰਸੀਆਂ ਦਾ, ਇਹ ਸਟੇਟ ਦਾ, ਇਹ ਸਰਕਾਰ ਦਾ, ਇਹ ਫਲਾਨਾ, ਇਹ ਢਿਮਕਾ। ਮਰੇ ਤੋਂ ਫਿਰ ਅਸੀਂ ਬਰਸੀਆਂ, ਮੇਲਿਆਂ, ਮੜੀਆਂ ਲਾਉਂਦੇ ਆ, ਭੋਗਾਂ ਦੇ ਇਕੱਠ ਕਰਦੇ ਆ। ਬੋਲੀ ਬਚਾ ਕੇ ਰੱਖਿਓ, ਪਾਣੀ ਬਚਾ ਕੇ ਰੱਖਿਓ, ਇਤਿਹਾਸ ਨੂੰ ਸਾਂਭ ਕੇ ਰੱਖਿਓ। ਅੰਗਰੇਜ਼ ਆਇਆ 1857, ਈਸਟ ਇੰਡੀਆ ਕੰਪਨੀ ਬੰਗਾਲ ਆਈ, 15 ਸਾਲਾਂ 'ਚ ਪੂਰਾ ਭਾਰਤ ਗੁਲਾਮ ਕਰ ਲਿਆ। ਪੰਜਾਬ ਨੂੰ ਗੁਲਾਮ ਕਰਦਿਆਂ ਕਰਦਿਆਂ 100 ਸਾਲ ਲੱਗ ਗਿਆ। ਅੰਗਰੇਜ਼ ਨੇ ਸੋਚਿਆ ਵੀ ਐਡੀ ਕਿਹੜੀ ਕੌਮ ਹੈ, 100 ਸਾਲ ਲੜੀ ਗਈ।
ਉਹਨਾਂ ਨੇ ਖੋਜ ਕਰਾਈ, ਪੜਤਾਲ ਕਰਾਈ, ਉਹ ਕਹਿੰਦੇ ਐਸੀ ਕੌਮ ਹੈ ਜਦੋਂ ਇਹ ਅਰਦਾਸ ਕਰਕੇ ਤੁਰਦੇ ਆ, ਗੁਰਬਾਣੀ ਪੜ੍ਹਦੇ ਆ, ਇਹਨਾਂ ਦੇ ਦਿਲਾਂ ਦੇ ਵਿੱਚੋਂ ਮੌਤ ਦਾ ਡਰ ਭੈ ਖਤਮ ਹੋ ਜਾਂਦਾ। ਉਹ ਕਹਿੰਦੇ ਫਿਰ ਗੁਰਬਾਣੀ ਤੋਂ ਦੂਰ ਕਰੋ, ਜੇ ਗੁਰਬਾਣੀ ਤੋਂ ਦੂਰ ਕਰਨਾ ਬੋਲੀ ਤੋਂ ਦੂਰ ਕਰੋ। ਉਸ ਸਮੇਂ ਅੰਗਰੇਜ਼ ਨੇ, ਗੋਰੇ ਨੇ ਲਿਖਤ ਪਈ ਹੈ, ਇਹ ਪੜ੍ਹਦੇ ਜਾ ਕੇ, 2 ਆਨੇ ਗੜਾਸੇ ਦੇ ਇਨਾਮ ਵਜੋਂ ਜੇ ਕੋਈ ਬੰਦਾ ਗੜਾਸਾ ਆਪਣਾ ਜਮ੍ਹਾਂ ਕਰਾਉਂਦਾ ਸੀ, 6 ਆਨੇ ਊੜੇ ਆੜੇ ਪੰਜਾਬੀ ਦੇ ਕਾਇਦੇ ਦੇ ਜੇ ਕੋਈ ਆਪਣਾ ਬੰਦਾ ਅੰਗਰੇਜ਼ਾਂ ਕੋਲੇ ਆਪਣਾ ਕਾਇਦਾ ਜਮ੍ਹਾਂ ਕਰਾਉਂਦਾ ਸੀ। ਸੋਚੋ ਅੰਗਰੇਜ਼ਾਂ ਲਈ ਕਾਇਦਾ ਖਤਰਨਾਕ ਹੋਇਆ ਕਿ ਗੜਾਸਾ? ਬੋਲੀਆਂ, ਵਿਰਸੇ, ਇਤਿਹਾਸ ਐ ਮਾਰੇ ਜਾਂਦੇ ਆ। ਕੋਈ ਕੌਮ, ਕੋਈ ਬੰਦਾ ਕਦੋਂ ਲੜਦਾ? ਜਦੋਂ ਆਪਣੇ ਇਤਿਹਾਸ ਤੋਂ ਸੇਧ ਲੈਂਦਾ, ਪ੍ਰੇਰਨਾ ਲੈਂਦਾ, ਉਹਨੂੰ ਸਾਰੀ ਤਾਕਤ, ਸ਼ਕਤੀ ਇਤਿਹਾਸ ਤੋਂ ਮਿਲਦੀ ਹੈ, ਆਪਣੇ ਬੀਤੇ ਹੋਏ ਤੋਂ ਮਿਲਦੀ ਹੈ। ਉਹ ਤੁਹਾਡਾ ਬੀਤਿਆ ਹੋਇਆ ਤਹਿਸ ਨਹਿਸ ਕਰ ਦੇਣਾ ਚਾਹੁੰਦੇ ਆ। ਇੱਕ ਨਵੀਂ ਨੀਤੀ, ਇੱਕ ਸ਼ਬਦ ਤੁਸੀਂ ਸੁਣਿਆ ਹੋਣਾ, ਨਿਊ ਵਰਲਡ ਆਰਡਰ ਸੁਣਿਆ? ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਕਾਫੀ ਇਹ ਸ਼ਬਦ ਪ੍ਰਚਲਿਤ ਹੈ, ਨਿਊ ਵਰਲਡ ਆਰਡਰ, ਨਵੀਆਂ ਸੰਸਾਰ ਦੀਆਂ ਨੀਤੀਆਂ। ਸੁਣਿਆ ਕਿ ਨਹੀਂ ਬਾਈ? ਸੁਣਦੇ ਕੀ ਐ ਵੀ ਦੱਸ ਦਿਓ।
ਆ ਮੋਬਾਈਲ ਦੇਖੀ ਜਾਂਦੇ ਵੱਡੇ ਵੱਡੇ ਬੈਠੇ।
ਮੋਬਾਈਲਾਂ 'ਚ ਹੀ ਆਉਂਦਾ ਬਾਪੂ ਉਹ ਚੀਜ਼ਾਂ।
ਹਾਂ, ਇਹ ਦੱਸਦੇ ਨੀ ਤਾਂ।
ਨਹੀਂ, ਮੋਬਾਈਲਾਂ ਦੇ ਮੁੰਡੇ ਤਾਂ ਚੈਟਾਂ ਚੂਟਾਂ ਵਾਲੇ ਆ, ਰੀਲਾਂ, ਸਟੋਰੀਆਂ, ਚੈਟਾਂ। ਨਵੇਂ ਸੰਸਾਰ ਦੀ ਨੀਤੀ ਲੈ ਕੇ ਆ ਰਹੇ ਆ। ਕੁਝ ਬੜੀਆਂ ਖਤਰਨਾਕ ਨੀਤੀਆਂ ਨੇ। ਇੱਕ ਗੱਲ ਤੁਹਾਨੂੰ ਦੱਸ ਕੇ ਜਾਊਂਗਾ ਕਿ ਉਹ ਕਿਵੇਂ ਤੁਹਾਨੂੰ ਕਾਬੂ ਕਰਨਗੇ, ਕਿਵੇਂ ਤੁਹਾਨੂੰ ਗੁਲਾਮ ਬਣਾਉਣਗੇ। ਉਹ ਤੁਹਾਡੀ ਨਗਦੀ ਜਿਹੜੀ ਜੇਬਾਂ 'ਚ ਪੈਸੇ ਨੇ, 50 ਰੁਪਏ, 20 ਰੁਪਏ, 100 ਰੁਪਿਆ, ਇਹਨੂੰ ਉਹਨਾਂ ਨੇ ਜਿਹੜੀ ਕਰੰਸੀ, ਡਿਜੀਟਲ ਕਰੰਸੀ ਬੋਲਦੇ ਆ ਉਹਨੂੰ, ਆਪਾਂ ਆਮ ਵਰਤਣ ਲੱਗ ਗਏ। ਹੁਣ ਆਪਾਂ ਪੈਟਰੋਲ ਪਵਾਉਣਾ ਤਾਂ ਉਹ ਕਾਰਡ ਜਿਹੇ ਮੂਹਰੇ ਮੋਬਾਈਲ ਦਾ ਕਰ ਦਿੰਦੇ ਆ, ਕਰਦੇ ਆ ਨਾ। ਆਪਾਂ ਕੋਈ ਮੂੰਗਫਲੀ ਖਰੀਦਣੀ ਆ ਦੁਕਾਨ ਤੇ, ਗੱਚਕ ਲੈਣੀ ਆ, ਕੋਈ ਕੱਪੜਾ ਖਰੀਦਣਾ, ਕੋਈ ਹੋਰ ਸਮਾਨ, ਆਪਾਂ ਉਹ ਮੋਬਾਈਲ ਦੇ ਤੋਂ ਸਕੈਨਰ ਦੇ ਮੂਹਰੇ ਕਰ ਦਿੰਦੇ ਆ। ਇਹ ਉਹੀ ਸਕੀਮ ਆ ਆਸਟ੍ਰੇਲੀਆ ਦੇ ਵਿੱਚ। ਉੱਥੋਂ ਦੀ ਸਰਕਾਰ ਨੇ ਐਲਾਨ ਕਰਤਾ ਵੀ 93% ਸਾਡੇ ਲੋਕ ਕਾਰਡ ਵਰਤਣ ਲੱਗ ਗਏ, ਨਗਦੀ ਪੈਸਾ ਛੱਡਤਾ। ਉਹ ਕਹਿੰਦੇ 100 ਦਾ 100% ਸਹੀ ਲੋਕਾਂ ਤੋਂ ਕੋਲੋਂ ਨਗਦੀ ਸਾਰੀ ਬੰਦ ਕਰ ਦਿਆਂਗੇ, ਖਤਮ ਕਰ ਦਿਆਂਗੇ, ਲੋਕਾਂ ਨੂੰ ਕਾਰਡਾਂ ਤੇ ਲਿਆਵਾਂਗੇ। ਉਹ ਇੱਥੇ ਵੀ ਹੋਣਾ, ਇਹ ਉਹ ਨੀਤੀ ਦਾ ਹਿੱਸਾ ਹੈ ਜਿਹੜੀ ਨਿਊ ਵਰਲਡ ਆਰਡਰ ਦੀ ਆਪਾਂ ਗੱਲ ਕਰਦੇ ਹਾਂ। ਉਹਦੇ 'ਚ ਕੀ ਹੋਣਾ, ਤੁਹਾਡੇ ਸਾਰੇ ਆਧਾਰ ਕਾਰਡ, ਬੈਂਕ ਦਾ ਖਾਤਾ, ਪੈਨ ਕਾਰਡ, ਵੋਟਰ ਕਾਰਡ ਨੂੰ ਲਿੰਕ ਕੀਤਾ ਜਾ ਰਿਹਾ। ਮੰਨ ਲਓ ਤੁਹਾਡੀ ਜੇਬ 'ਚ 20 ਰੁਪਏ, 50 ਰੁਪਏ ਤੁਸੀਂ ਰੱਖਦੇ ਹੋ, ਬਾਜ਼ਾਰ ਗਏ, ਕੋਈ ਚੀਜ਼ ਮਨ ਕੀਤਾ ਵੀ ਆਹ ਖਾਣਾ, ਆਹ ਕੱਪੜਾ ਲੈਣਾ, ਤੁਸੀਂ ਲੈ ਲੈਂਦੇ ਹੋ। ਜਦੋਂ ਤੁਹਾਡੀ ਨਗਦੀ ਖਤਮ ਹੋ ਗਈ, ਤੁਸੀਂ ਕਾਰਡਾਂ ਤੇ ਆ ਗਏ, ਤੁਹਾਡਾ ਸਾਰੇ ਲਿੰਕ ਜੋੜ ਦਿੱਤੇ ਗਏ, ਤੁਹਾਡਾ ਕੰਟਰੋਲ ਉਹਨਾਂ ਕੋਲੇ ਹੋਣਾ।
ਰਿਮੋਟ ਕੰਟਰੋਲ ਉਹਨਾਂ ਕੋਲੇ ਹੋਣਾ। ਤੁਸੀਂ ਮੰਨੋ ਬਾਜ਼ਾਰ ਗਏ, ਤੁਸੀਂ ਸੋਚਿਆ ਵੀ ਮੈਂ ਕੁੜਤਾ ਪਜਾਮਾ ਖਰੀਦਣਾ ਹੈ, ਤਾਂ ਤੁਸੀਂ ਥਾਂ ਚੋਂ ਕੁੜਤਾ ਪਜਾਮਾ ਬਣਵਾਇਆ ਤੇ ਤੁਸੀਂ ਪੈਸੇ ਕਟਾਉਣ ਲੱਗੋਗੇ ਕਾਰਡ ਸਕੈਨਰ ਦੇ ਨਾਲ, ਉਹਨਾਂ ਨੇ ਪੈਸੇ ਟ੍ਰਾਂਸਫਰ ਹੀ ਨਹੀਂ ਕਰਨੇ। ਉਹ ਕਹਿਣਗੇ ਇਹ ਨਹੀਂ, ਬ੍ਰਾਂਡ ਸਾਡੇ ਵਾਲਾ ਲੈ ਜਿਹੜਾ ਮਾਰਕੀਟ 'ਚ ਬਾਜ਼ਾਰ 'ਚ ਆਇਆ ਹੋਇਆ, ਆਪਣੀ ਮਰਜ਼ੀ ਦਾ ਤੂੰ ਖਰੀਦ ਨਹੀਂ ਸਕਦਾ। ਤੁਸੀਂ ਸੋਚਿਆ ਅਸੀਂ ਜੂਸ ਦਾ ਗਲਾਸ ਪੀਣਾ, ਸੇਬ ਖਾਣਾ, ਸੰਤਰਾ ਖਾਣਾ, ਕੇਲੇ ਖਰੀਦਣੇ ਆ, ਉਹ ਕਹਿਣਗੇ ਨਹੀਂ ਨਹੀਂ, ਇਹ ਪੈਸੇ ਟ੍ਰਾਂਸਫਰ ਨਹੀਂ ਹੋਣੇ, ਇੱਧਰ ਸਾਡੇ ਮੋਮਸ ਲੱਗੇ ਹੋਏ ਨੇ, ਪੀਜੇ ਬਰਗਰ ਲੱਗੇ ਹੋਏ ਨੇ ਮੌਲਾਂ 'ਚ, ਉਹ ਖਾ। ਉਹ ਤੈਅ ਕਰਨਗੇ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ। ਆਪਣੀਆਂ ਜ਼ਮੀਨਾਂ ਪਲੱਜ ਪਈਆਂ ਨੇ ਬੈਂਕਾਂ 'ਚ। ਅੱਜ ਆਪਾਂ ਜਾਂਦੇ ਹਾਂ ਮੰਡੀ 'ਚ, ਫਸਲ ਵੇਚੀ, ਪੈਸੇ ਕਮਾਏ, ਜੇਬ 'ਚ ਪਾਏ, ਆਪਣੀ ਮਰਜ਼ੀ ਦਾ ਸਮਾਨ ਖਰੀਦਣਾ ਸ਼ੁਰੂ ਕੀਤਾ। ਉਹਨਾਂ ਨੇ ਜਦੋਂ ਇਹ ਕੰਮ ਪੈਸਾ ਨਗਦੀ ਖਤਮ ਕਰਤਾ, ਅੱਜ ਚਾਹੇ ਆਪਣੀ ਜ਼ਮੀਨ ਪਲੱਜ ਪਈ ਹੈ ਬੈਂਕ ਕੋਲੇ, ਕੋਈ ਕੁਰਕੀ ਕਰਨਾ ਆਉਂਦਾ, ਆਪਾਂ ਝੰਡੇ ਲੈ ਕੇ ਮੂਹਰੇ ਹੋ ਜਾਂਦੇ ਹਾਂ, ਨਹੀਂ ਕਰਨ ਦਿੰਦੇ। ਅਸੀਂ ਆਪ ਚੱਪਾ ਮੀਟਰ ਨਹੀਂ ਲੱਗਣ ਦਿੰਦੇ, ਆਪਾਂ ਇਕੱਠੇ ਹੋ ਜਾਂਦੇ ਹਾਂ। ਜਦੋਂ ਤੁਹਾਡੇ ਪੈਸੇ ਕਾਰਡਾਂ 'ਚ ਆ ਕੇ ਨਗਦੀ ਰਹੀ ਨਾ, ਉੱਥੇ ਬੈਠਣ ਵਾਲਾ ਖਾਤਾ ਹੀ ਬੰਦ ਕਰ ਦੇਣਗੇ, ਨਗਦੀ ਚੱਲਣੀ ਨਹੀਂ, ਖਰੀਦੋ ਕਾਹਦੇ ਨਾਲ? ਤੁਹਾਨੂੰ ਬਾਜ਼ਾਰਾਂ ਨਿਰਭਰ ਕਰ ਲਿਆ। ਨਿਰਭਰ ਪਹਿਲਾਂ ਕੁੱਲ ਚੀਜ਼ ਬਾਜ਼ਾਰ ਤੇ ਕਰਤੀ। ਤੁਹਾਡੇ ਬੀ ਆ ਜੀਐਮ, ਅੱਜ ਕੱਲ ਰੌਲਾ ਪੈ ਰਿਹਾ, ਜੀਐਮ ਵੀ ਆ ਗਏ। ਆਪਾਂ ਸਰੋਂ ਆ, ਕਣਕ ਆ, ਛੋਲੇ ਆ, ਆਪਾਂ ਘਰੇ ਰੱਖਿਆ, ਅਗਲੇ ਸਾਲ ਉਹੀ ਫੇਰ ਬੀਜਤਾ। ਉਹ ਬੀ ਉਹ ਲਿਆ ਰਹੇ ਆ, ਇੱਕ ਸਾਲ ਹੀ ਉੱਗਿਆ ਕਰਨ, ਦੂਜਾ ਉਹਦੇ ਵੀ ਨਹੀਂ, ਉਹ ਜਾ ਕੇ ਨਵੇਂ ਬਾਜ਼ਾਰ ਤੋਂ ਖਰੀਦਣੇ ਪਿਆ ਕਰਨਗੇ। ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਜੋ ਤੁਹਾਨੂੰ ਸਮਝ ਅੱਜ ਨਹੀਂ ਪੈਣੀਆਂ, ਕਿਉਂਕਿ ਅਸੀਂ ਸਮਝਣਾ ਚਾਹੁੰਦੇ ਹੀ ਨਹੀਂ, ਅਸੀਂ ਲੋੜ ਨਹੀਂ ਸਮਝਦੇ। ਪਤਾ ਨਹੀਂ ਕੀ ਸਾਡੇ ਮੱਤ ਨੂੰ ਹੋ ਗਿਆ, ਚਿਹਰੇ ਬੁਝੇ ਪਏ ਆ ਸਭ ਦੇ, ਕੋਈ ਰੌਣਕ ਨਹੀਂ ਦਿਖਦੀ ਮੈਨੂੰ ਚਿਹਰਿਆਂ ਤੇ, ਕੋਈ ਚੱਜ ਦੀ ਗੱਲ ਅਸੀਂ ਵਿਚਾਰ ਨਹੀਂ ਸਾਂਝੇ ਕਰਨੇ ਹੁੰਦੇ। ਬੈਠ ਕੇ ਨੂੰ ਦੂਜੇ ਦੀ ਨਿੰਦਿਆ ਚੁਗਲੀ ਨੁਕਤਾ ਚੀਨੀ, ਪਾਰਟੀਆਂ ਦਾ ਪ੍ਰਚਾਰ ਹੀ ਕੁਛ ਕਰਨਾ ਹੁੰਦਾ। ਅੱਜ ਲੋਕ ਕਹਿਣ ਲੱਗੇ ਬਾਦਲ ਚੰਗਾ ਸੀ। ਬਾਦਲ ਕਿਹੜੀ ਗੱਲੋਂ ਚੰਗਾ ਸੀ ਬਾਈ? ਘੋਟਣੇ ਵਰਗਿਆਂ ਨੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕੀ ਹਾਲ ਕੀਤਾ ਦੇਖਿਆ ਸੁਣਿਆ ਸਾਰਿਆਂ ਨੇ?
ਵੱਢ ਕੇ ਨਹਿਰ 'ਚ ਸੁੱਟ ਦੋ।
ਵੱਢ ਕੇ ਦਰਿਆ ਸਿੱਟਿਆ, ਅੱਖਾਂ ਕੱਢੀਆਂ ਉਦੋਂ ਪਹਿਲਾਂ, ਚੱਡੇ ਪਾੜੇ, ਬੁਰਾ ਹਾਲ ਕੀਤਾ। ਉਹਨੂੰ ਕਿਹਨੇ ਬਚਾਇਆ? ਜਵਾਬ ਦਿਓ ਬਈ। ਅੱਜ ਸੁਖਬੀਰ ਸਿੰਘ ਬਾਦਲ ਕਹਿੰਦਾ ਜਥੇਦਾਰ ਕੌਂਕੇ ਦੇ ਘਰੇ ਜਾ ਕੇ ਉਹਦੀ ਧਰਮ ਪਤਨੀ ਨੂੰ ਕਿ ਅਸੀਂ ਇਨਸਾਫ ਦਿਵਾਵਾਂਗੇ। ਉਹ ਭਲਿਆ ਲੋਕਾ, ਤੇਰਾ ਬਾਪੂ 15 ਸਾਲ ਮੁੱਖ ਮੰਤਰੀ ਰਹਿ ਗਿਆ, ਤੂੰ ਸੂਬੇ ਦਾ 8 ਸਾਲ ਗ੍ਰਹਿ ਮੰਤਰੀ ਰਹਿ ਗਿਆ। 98 ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਆਈ, ਦੱਬੀ ਕਿਹਨੇ?